ਸੋ ਪੁਲਿਸ ਐਨਕਾਊਂਟਰ ਦੀ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮੋਗਾ ਪੁਲਿਸ ਅਤੇ ਆ.ਰੋ.ਪੀ ਦੇ ਵਿੱਚ ਐਨਕਾਊਂਟਰ ਹੁੰਦਾ ਹੈ, ਜਿਸ ਦੇ ਚਲਦਿਆਂ ਆ.ਰੋ.ਪੀ ਦੇ ਪੈਰ ਵਿੱਚ ਗੋਲੀ ਲੱਗ ਜਾਂਦੀ ਹੈ। ਆ.ਰੋ.ਪੀ ਨੂੰ ਇਲਾਜ ਲਈ ਹਸਪਤਾਲ ਹੈ ਜਿਹੜਾ ਲਿਜਾਇਆ ਜਾਂਦਾ ਹੈ। ਬੀਤੇ ਦਿਨੀ ਦੱਸ ਦਈਏ, ਮੋਗਾ ਦੇ ਵਿੱਚ ਸ਼ਿਵ ਸੈਨਾ ਦੇ ਪ੍ਰਧਾਨ ਦਾ ਇਸ ਵੱਲੋਂ ਕਤਲ ਕੀਤਾ ਗਿਆ ਸੀ। ਹਿਮਾਚਲ ਤੋਂ ਜਿਹੜੀ ਪੁਲਿਸ ਹੈ ਆ.ਰੋ.ਪੀ ਨੂੰ ਫੜ ਕੇ ਲੈ ਕੇ ਆਈ ਅਤੇ ਜਦ ਉੱਥੋਂ ਭੱਜਣ ਦੀ ਉਸਨੇ ਕੋਸ਼ਿਸ਼ ਕੀਤੀ ਤਾਂ ਉਸ ਵੇਲੇ ਹੈ ਜਿਹੜਾ ਇਹ ਕਾਰਵਾਈ ਕੀਤੀ ਗਈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਸਰ, ਅੱਜ ਇੱਥੇ ਇਨਕਾਊਂਟਰ ਕੀਤਾ ਗਿਆ ਹੈ, ਕੀ ਕੀ ਮਾਮਲਾ ਸੀ ਸਰ?
ਇਹ ਅਸੀਂ ਇੱਕ FIR number 64, ਜੋ ਇੱਕ ਸ਼ਿਵ ਸੈਨਾ ਐਕਟਿਵਿਸਟ ਦਾ ਮਰਡਰ ਹੋਇਆ ਸੀ, ਉਸ ਦੇ ਵਿੱਚ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਹਿਮਾਚਲ ਵਿੱਚੋਂ ਅਰੈਸਟ ਕੀਤੇ ਸੀ 30 ਤਰੀਕ ਨੂੰ, ਤੇ ਉਹਨਾਂ ਨੂੰ ਅਸੀਂ ਫਰਦਰ ਰਿਮਾਂਡ ਲਿਆ ਉਹਨਾਂ ਦਾ 2 ਦਿਨ ਦਾ, ਤੇ ਉਹਨਾਂ ਦੇ ਫਰਦ ਇਨਸਾਫ ਤੇ ਅੱਜ ਅਸੀਂ ਇੱਥੇ ਰਿਕਵਰੀ ਕਰਾਉਣ ਲੈ ਕੇ ਆਏ ਸੀ ਵੈਪਨ ਦੀ। ਤੇ ਉਸ ਵੈਪਨ ਦੀ ਰਿਕਵਰੀ ਦੌਰਾਨ ਹੀ ਉਹਨਾਂ ਨੇ ਜਿਹੜਾ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰ ਕੀਤੇ, ਤਿੰਨ ਫਾਇਰ ਕੀਤੇ, ਤੇ ਪੁਲਿਸ ਪਾਰਟੀ ਨੇ ਵੀ ਅੱਗੇ ਰਿਟੈਲੀਏਟ ਕਰਦੇ ਹੋਏ ਸਾਡੇ ਇੰਸਪੈਕਟਰ ਜਿਹੜੇ ਸਿਟੀ ਸਾਊਥ ਦੇ ਹੈਗੇ ਆ ਵਰੁਣ ਜੀ, ਉਹਨਾਂ ਨੇ ਵੀ ਅੱਗੇ ਉਹਨਾਂ ਨੂੰ ਓਵਰਪਾਵਰ ਕੀਤਾ ਤੇ ਦੋ ਫਾਇਰ ਉਹਨਾਂ ਵੱਲੋਂ ਕੀਤੇ ਗਏ, ਤੇ ਜਿਹੜਾ ਇੱਕ ਫਾਇਰ ਉਹਨਾਂ ਦੀ ਲੱਤ 'ਚ ਲੱਗਿਆ ਹੈਗਾ, ਜਿਹੜਾ ਸਿਕੰਦਰ ਹੈਗਾ ਸੀ ਉਸ ਦੀ ਲੱਤ 'ਚ ਲੱਗਿਆ, ਤੇ ਅਸੀਂ ਉਸ ਨੂੰ ਜਿਹੜਾ ਹੈਗਾ ਓਵਰਪਾਵਰ ਕੀਤਾ ਤੇ ਉਸ ਨੂੰ ਅੱਗੇ ਅਸੀਂ ਫਰਦਰ ਜਿਹੜਾ ਟ੍ਰੀਟਮੈਂਟ ਲਈ ਜਿਹੜਾ ਹੈਗਾ ਸਿਵਲ ਹਸਪੀਟਲ ਮੋਗਾ ਲੈ ਕੇ ਜਾਇਆ ਗਿਆ।
ਸਰ, ਹੁਣ ਅੱਗੇ ਕੀ ਕਾਰਵਾਈ ਕੀਤੀ?
ਅੱਗੇ ਦੀ ਕਾਰਵਾਈ ਇਹੀ ਹੈ ਕਿ ਇਹਨਾਂ ਉੱਪਰ ਜਿਹੜੀ ਹੈਗੀ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਜੋ ਕਾਨੂੰਨ ਮੁਤਾਬਿਕ ਇਹਨਾਂ ਨੇ ਉਹ ਕੀਤਾ ਹੈਗਾ, FIR register ਕੀਤੀ ਜਾਵੇਗੀ ਤੇ ਜੋ ਵੀ ਇਹਨਾਂ ਦੇ ਅੱਗੇ ਫਰਦਰ ਟ੍ਰੀਟਮੈਂਟ ਕਰਾ ਕੇ ਇਹਨਾਂ ਦੀ ਅਰੈਸਟ ਜਿਹੜੇ ਕੇਸਸ 'ਚ ਪੈਂਡਿੰਗ ਹੈਗੀ ਆ, ਉਹ ਅਰੈਸਟ ਪਾਈ ਜਾਏਗੀ। ਇਹਨਾਂ ਦੇ ਉੱਪਰ ਟੋਟਲ ਜਿਹੜਾ ਸਿਕੰਦਰ ਹੈਗਾ ਜਿਹੜਾ ਅਰੈਸਟ ਕੀਤਾ, ਇਹਦੇ ਉੱਪਰ ਟੋਟਲ 24 ਪਰਚੇ ਰਜਿਸਟਰਡ ਨੇ ਤੇ Excise Act, NDPS Act, IPC ਤੇ ਆਰਮਸ ਐਕਟ ਦੇ ਪਹਿਲਾਂ ਵੀ ਇਹਨਾਂ ਦੇ ਉੱਪਰ ਪਰਚੇ ਰਜਿਸਟਰਡ ਨੇ, ਜਿਨ੍ਹਾਂ ਵਿੱਚ ਚਾਰ ਕੇਸਸ 'ਚ ਪਹਿਲਾਂ ਹੀ ਵਾਂਟਡ ਹੈਗਾ। ਤੇ ਇਹ ਇਹੀ ਰੂਟ ਜਿਹੜਾ ਜਿੱਥੇ ਇਹ ਲੈ ਕੇ ਆਇਆ ਸੀ, ਇਹੀ ਰੂਟ ਜਿਹੜਾ ਇਹਦੇ ਘਰ ਨੂੰ ਨਿਕਲਦਾ ਉਧਰ ਨੈਸਲੇ ਡੇਅਰੀ ਆ, ਨੈਸਲੇ ਜਿਹੜੀ ਫੈਕਟਰੀ ਹੈਗੀ ਉਸ ਨੂੰ, ਤੇ ਇਹ ਰੂਟ ਇਹ ਯੂਜ਼ ਕਰਦੇ ਸੀ ਫੋਰ ਆਪਦੀ ਕ੍ਰਾਈਮ ਐਕਟੀਵਿਟੀਜ਼ ਲਈ, ਤੇ ਇੱਥੇ ਹੀ ਇਹ ਆਪਣੇ ਵੈਪਨਸ ਜਾਂ ਕੋਈ ਵੀ ਇਹ ਜਿਹੜਾ ਹੈਗਾ ਉਹ ਇੱਥੇ ਲੁਕੋ ਕੇ ਰੱਖਦੇ ਸੀ, ਤੇ ਉਸ ਦੌਰਾਨ ਹੀ ਇਹ ਭੱਲੀ ਇਹ ਇਸ ਰਸਤੇ ਨੂੰ ਜਾਂਦੇ ਹੋਏ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ।
ਸਰ, ਵੈਪਨ ਕਿੰਨੇ ਬਰਾਮਦ?
ਇੱਕ ਵੈਪਨ ਬਰਾਮਦ ਹੋਇਆ ਹੈਗਾ, ਹੋਰ ਵੀ ਸਰਚ ਕਰਦੇ ਪਏ ਹੈਗੇ ਆ ਕਿ ਇਹਨਾਂ ਨੇ ਕੁਝ ਹੋਰ ਤਾਂ ਨਹੀਂ ਇੱਥੇ ਲੁਕੋਇਆ ਹੋਇਆ ਹੈਗਾ।